ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 758 ਅੰਕ ਤੇ ਚੌਥੇ ਪਾਤਸ਼ਾਹ ਦੱਸ ਰਹੇ ਆਪਾਂ ਨੂੰ, ਸੁੱਤਿਆਂ ਗੁਰ ਸਲਾਹੀਏ, ਉੱਠਦਿਆਂ ਵੀ ਗੁਰ ਆਲਾਉ। ਜਿਹੜਾ ਐਸਾ ਗੁਰਮੁਖ ਹੋਵੇ ਕਿ ਜੋ ਸੌਣ ਲੱਗੇ ਵੀ ਮਾਲਕ ਦਾ ਨਾਮ ਲਵੇ, ਉੱਠਣ ਲੱਗੇ ਵੀ ਮਾਲਕ ਦਾ ਨਾਮ ਲਵੇ। ਜੁਗਤੀ ਦੁਆਰਾ ਕੋਈ ਐਸਾ ਗੁਰਮੁਖ ਜੇ ਮਿਲੇ, ਹਉ ਤਾਂ ਕੇ ਧੋਵਾਂ ਪਾਉ। ਵੀ ਜਿਹੜਾ ਮਾਲਕ ਦੇ ਨਾਲ ਜੁੜਿਆ ਹੋਇਆ, ਜਿਹੜਾ ਮਾਲਕ ਦੀ ਬਾਣੀ ਸੁਣ ਕੇ ਉੱਤੇ ਅਸਰ ਕਰਕੇ ਆਪਦੀ ਧੁਨ ਵਿੱਚ, ਆਵਾਜ਼ 'ਚ ਧਿਆਨ ਲਾ ਕੇ ਸੌਂਦਾ, ਫਿਰ ਧਿਆਨ ਲਾ ਕੇ ਉੱਠਦਾ ਆਵਾਜ਼ ਦੇ ਵਿੱਚ, ਉਹ ਜੇ ਮੈਨੂੰ ਗੁਰੂ ਮਿਲ ਜਾਵੇ, ਉਹਦੇ ਮੈਂ ਚਰਨ ਧੋਵਾਂ। ਜਿਹਨੇ ਅੰਦਰ ਸੱਚਾ ਪਿਆਰ ਆ, ਅੰਦਰ ਸੱਚਾ ਨਿਉ ਲਾਇਆ ਪ੍ਰੀਤਮ ਆਪਣੇ, ਮਾਲਕ ਨੇ ਕਿਰਪਾ ਕੀਤੀ। ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ। ਹੁਣ ਆਪਾਂ ਨੂੰ ਦੱਸ ਗਏ ਮਾਲਕ ਵੀ ਜਿਹੜਾ ਸਾਹਮਣੇ ਖਾਲੀ ਖਲਾ ਵਾ, ਆਪਾਂ ਇਹ ਤਨ ਮਨ ਨੂੰ ਇਹਦੇ ਵਿੱਚ, ਜਿਹਦੇ ਕਹਿੰਦਾ ਨਿਰੰਕਾਰ ਮੈਂ ਆਕਾਰ ਸਮਾਵੇ, ਸਮਾ ਜਾਈਏ, ਅਸੀਂ ਜੂਨਾਂ ਤੋਂ ਰਹਿਤ ਹੋ ਜਾਵਾਂਗੇ। 84 ਲੱਖ ਜੂਨਾਂ ਸਾਡੀਆਂ ਆਪੋ ਆਪਣੀਆਂ ਵਾ। ਸਾਹਮਣੇ ਦੇਖ ਕੇ ਨਾ, ਕੁਦਰਤ ਦੇਖ ਰਹੇ ਮਨ ਮਾਹਿ, ਦੇਖ ਦੇਖ ਕੇ ਅਸੀਂ ਉਹਦੇ ਵਿੱਚ ਸਮਾਉਣਾ ਹੁੰਦਾ। ਮੈਂ ਹਰ ਹਰ ਨਾਮ ਵਿਸ਼ਵਾਸ ਕਰਨਾ ਹੁੰਦਾ। ਜੇ ਅਸੀਂ ਵਿਸ਼ਵਾਸ ਕੀਤਾ, ਗੁਰ ਪੂਰੇ ਤੇ ਪਾਇਆ ਅੰਮ੍ਰਿਤ ਅਗੰਮ ਅਥਾਹ, ਫਿਰ ਰਸ ਹੋਣ ਲੱਗ ਜਾਂਦਾ। ਮਨ ਤ੍ਰੈ ਗੁਣ ਫਸਿਆ ਹੋਇਆ, ਉਲਝਿਆ ਹੋਇਆ, ਇਹਨੂੰ ਜ਼ਹਿਰ ਚ ਕੱਢਣਾ ਹੁੰਦਾ। ਉਰਝ ਰਹਿਓ ਵਿਖਿਆ ਕੇ ਸੰਗਾ, ਮਨੇ ਵਿਆਪਤ ਅਨਕ ਤਰੰਗਾ, ਅਨੇਕਾਂ ਤਰੰਗਾਂ ਲਹਿਰਾਂ 'ਚ ਫਸ ਗਿਆ। ਜਿਹੜਾ ਸਰੀਰ ਆ ਨਾ, ਇਹ ਚੰਡਾਲ ਆ। ਬਸੇ ਕ੍ਰੋਧ ਸਰੀਰ ਚੰਡਾਰਾ, ਅਗਿਆਨ ਨਾ ਸੂਝੇ ਮਹਾ ਗਵਾਰਾ। ਹੁਣ ਜਦ ਇਹ ਚੀਜ਼ ਦਾ ਪਤਾ ਲੱਗ ਗਿਆ ਗੁਰਮੁਖਾਂ ਦੇ ਰਾਹੀਂ, ਭੇਤ ਆਉਂਦਾ ਵਾ। ਤਾਂ ਹੀ ਕਹਿੰਦੇ ਆ, ਇਹ ਤਨ ਵੇਚੀ ਸੰਤ ਵੇ ਪਿਆਰੇ ਪ੍ਰੀਤਮ ਦੇ ਮਿਲਾਏ। ਜਿਵੇਂ ਪਿਆਰੇ ਗੁਰੂ ਪਿਆਰੇ ਸੇਵਾ ਸਿੰਘ ਤਰਮਾਲਾ, ਜਦੋਂ ਪਤਾ ਲੱਗਿਆ ਫਿਰ ਮਨ ਦੇ ਵਿੱਚ ਵੈਰਾਗ ਪੈ ਗਿਆ। ਤਾਂ ਹੀ ਮਾਲਕ ਕਹਿੰਦੇ ਆ, ਕੋਈ ਐਸਾ ਗੁਰਮੁਖ ਜੇ ਮਿਲੇ, ਹਉ ਤਾਂ ਕੇ ਧੋਵਾਂ ਪਾਉ। ਵੇਖੋ, ਹੁਣ ਤਰੀਕਾ ਦੱਸਣ ਵਾਲਾ ਮਿਲ ਜਾਵੇ ਟੀਚਰ।
ਵੀ ਉਹਦੇ ਚਰਨ ਧੋਵਾਂ। ਜਦ ਉੱਥੇ ਗਏ, ਦੱਸਿਆ ਉਹਨਾਂ ਨੇ, ਕੋਈ ਐਸਾ ਸੱਜਣ ਲੋੜ ਲਓ, ਮੈਂ ਪ੍ਰੀਤਮ ਦੇ ਮਿਲਾਏ, ਸਤਿਗੁਰ ਮਿਲੀਏ ਹਰ ਪਾਇਆ, ਮਿਲਿਆ ਸਹਿ ਸੁਭਾਇ, ਸਹਿ ਸੁਭਾਇ। ਅਸੀਂ ਧੱਕਾ ਕਰਦੇ, ਧੱਕਾ ਨਹੀਂ ਨਾਲ ਹੈਗਾ। ਜਿਹੜੇ ਸਾਗਰ ਆ ਤ੍ਰੈ ਗੁਣ ਦਾ ਗਾਉਣਾ, ਇਹਦੇ ਵਿੱਚ ਗੁਣ ਭਰੇ ਹੋਏ ਆ। ਜਿਉਂ-ਜਿਉਂ ਚਾਅ ਨਾਲ ਦੇਖਾਂਗੇ ਸਾਹਮਣੇ, ਤਿਉਂ-ਤਿਉਂ ਸਾਡਾ ਮਾਲਕ ਦੇ ਨਾਲ ਪਿਆਰ ਪਊਗਾ, ਜਿਵੇਂ ਮੱਛੀ ਦਾ ਪਿਆਰ ਪੈਂਦਾ। ਕਿਉਂ? ਜਿਉ ਮਛਲੀ ਬਿਨ ਪਾਣੀਏ ਰਹੇ ਨਾ ਕਿਤੇ ਉਪਾਏ, ਤਿਉ ਹਰ ਬਿਨ ਸੰਤ ਨ ਜੀਵੀ, ਬਿਨ ਹਰ ਨਾਮੇ ਮਰ ਜਾਏ। ਹੁਣ ਪਤਾ ਲੱਗ ਗਿਆ ਵੀ ਮਾਲਕ ਕਿਰਪਾ ਕਰਦਾ ਸਾਡੇ ਤੇ। ਸਾਹਮਣੇ ਖਾਲੀ ਗਲਾਸ ਸਾਨੂੰ ਦੇਖ ਰਿਹਾ, ਸਤਿਗੁਰ ਸਭ ਕੁਛ ਦੇਖਦਾ, ਡਿਠਾ ਸਭ ਸੰਸਾਰ, ਦੇਖਿਆ ਮੁਕਤ ਨਾ ਹੋਈ, ਗੁਰ ਸ਼ਬਦ ਨਾ ਕਰੇ ਵਿਚਾਰ। ਜਿਹੜੇ ਅਸੀਂ ਸ਼ਬਦ ਦੀ ਵਿਚਾਰ, ਸਭ ਤੋਂ ਪਹਿਲਾ ਸ਼ਬਦ ਕਿਹੜਾ? ਗੁਰੂ ਗ੍ਰੰਥ ਸਾਹਿਬ, 64 ਅੰਕ ਆਪਣੇ ਕੋਲੇ ਹਾਜ਼ਰ ਆ। ਜਿਹੜਾ ਸੰਦੇਸ਼ਾ ਲੈਣਾ ਆਪਾਂ, ਪੁੱਛਣਾ, ਆਪਦਾ ਪਿਓ ਹੈ, ਪੁੱਛੀ ਜਾਣਾ ਕਿ ਗਿਆਨ ਪਦਾਰਥ ਲੈਣਾ, ਗੁਰ ਗਿਆਨ ਪਦਾਰਥ ਨਾਮ ਹੈ, ਹਰ ਨਾਮੋ ਦੇ ਦ੍ਰਿੜ੍ਹਾਏ। ਹੁਣ ਗੁਰੂ ਨਾਨਕ ਨੇ ਦੱਸਤਾ ਚੌਥੇ ਪਾਤਸ਼ਾਹ ਜਿਹੜਾ ਪਦਾਰਥ ਆ, ਇਹ ਗਿਆਨ ਜਿਹੜਾ ਮਿਲਿਆ ਆਪਾਂ ਨੂੰ, 64 ਅੰਕ ਲਿਖਿਆ ਹੋਇਆ, ਜਿਹੜਾ ਇਹ ਗਿਆਨ ਨੂੰ ਪੜ੍ਹ ਕੇ ਚਰਨਾਂ 'ਚ ਲੱਗ ਜਾਓ ਗੁਰੂ ਦੇ, ਜਿਸ ਪ੍ਰਾਪਤ ਸੋ ਲਹੈ ਗੁਰ ਚਰਨੀ ਲਾਗੇ ਆਏ। ਵੀ ਜਿਨ੍ਹਾਂ ਨੇ ਪ੍ਰਾਪਤ ਕੀਤਾ ਆ, ਤਾਂ ਹੀ ਮਾਲਕ ਕਹਿੰਦੇ ਆ, ਜੋ ਦਿਲ ਮਿਲਿਆ ਮਿਲ ਰਿਹਾ, ਮਿਲਿਆ ਕਹੀਏ ਰੇ ਸੋਈ। ਉਹਨਾਂ ਦੇਖਿਆ ਆ, ਉਹਨਾਂ ਤਰੀਕਾ ਦੱਸਤਾ। ਤਾਂ ਹੀ ਕਹਿੰਦਾ, ਜਿਨੀ ਸੁਣ ਕੇ ਮੰਨਿਆ, ਤਿੰਨਾ ਨਿਜ ਘਰ ਵਾਸ। ਜਿਨ੍ਹਾਂ ਨੇ ਉਹਨੂੰ ਸੁਣ ਲਿਆ, ਉਹਨਾਂ ਦਾ ਮਾਲਕ ਦੇ ਦਰ ਤੇ ਵਾਸਾ ਵਾ। ਉਹਨਾਂ ਪੂਰਬਲੇ ਕਰਮ ਜਾਗੇ ਆ। ਕਿਉਂ? ਸਤਿਗੁਰ ਜਿਹੜਾ ਪਰਮੇਸ਼ਰ ਹੈ, ਸਤਿਗੁਰ ਬੈਹਰੀ ਨਾਮ ਕਾ, ਜੇ ਮਿਲੇ ਤਾਂ ਤਨ ਮਨ ਦਿਓ। ਜਦ ਸਤਿਗੁਰ ਮਿਲ ਗਿਆ, ਮਾਲਕ ਨੇ ਕਿਰਪਾ ਕਰਤੀ, ਆਨੰਦ ਬਣ ਜਾਏ, ਫਿਰ ਤਨ ਤੇ ਮਨ ਦੇ ਦਿਓ, ਵੇਚ ਦਿਓ। ਇਹ ਤਨ ਵੇਚੀ ਸੰਤ ਵੇ ਪਿਆਰੇ ਪ੍ਰੀਤਮ ਦੇ ਮਿਲਾਏ। ਫਿਰ ਮਾਲਕ ਨੇ ਦੱਸਤਾ ਆਪਾਂ ਨੂੰ, ਜੇ ਪੂਰਬ ਹੋਵੇ ਲਿਖਿਆ ਤਾਂ ਅੰਮ੍ਰਿਤ ਸਹਿਜ ਪੀਓ, ਪੀਓ। ਸਾਰਾ ਪੂਰਬ ਲਿਖਿਆ, ਮਾਲਕ ਨੇ ਕਿਰਪਾ ਕੀਤੀ ਆ, ਜਾਂ ਸੁਣ ਕੇ ਮੰਨਿਆ, ਤਾਂ ਹੀ ਮਾਲਕ ਕਹਿੰਦੇ ਆ, ਸ਼ਬਦ ਰਤੇ ਸੇ ਨਿਰਮਲੇ, ਹੋਂ ਸਦ ਬਲਿਹਾਰੇ ਜਾਸ। ਉਹਦੇ ਅਸੀਂ ਬਲਿਹਾਰੇ ਜਾਈਏ, ਹਿਰਦੇ ਜਿਨ ਕੇ ਹਰ ਵਸੇ, ਤਿਤ ਘਟ ਹੈ ਪ੍ਰਗਾਸ। ਜਿਨ੍ਹਾਂ ਦੇ ਹਿਰਦੇ ਵਿੱਚ ਵਸ ਗਿਆ, ਜਿਵੇਂ ਗੁਰੂ ਪਿਆਰੇ ਭਾਈ ਸੇਵਾ ਸਿੰਘ ਦੇ ਹਿਰਦੇ ਵਿੱਚ ਵਸਿਆ ਸੀ, ਉਹਨਾਂ ਨੇ ਲੈਵਲ ਲਾਉਣੀ ਦੱਸਤੀ, ਤਰੀਕਾ ਦੱਸਤਾ।
ਕਿਉਂ ਜਿਹੜਾ ਆਪਾਂ ਮਤਲਬ ਸੋਨਾ ਤੇ ਪਿੱਤਲ ਇੱਕੋ ਜਿਹੇ ਰੰਗ ਦੇ ਹੁੰਦੇ ਆ, ਉਹਦੀ ਨਿਸ਼ਾਨੀ ਕੌਣ ਜਾਣਦਾ ਜਿਹੜਾ ਉਹਦਾ ਜੌਹਰੀ ਆ। ਜੇ ਹੁਣ ਪਸ਼ੂ ਨੂੰ ਪੱਠੇ ਪਾਉਣੇ ਨਾਲ ਸੋਨਾ ਪਾਤਾ, ਉਹਨੇ ਮੂੰਹ ਪਰੇ ਨੂੰ ਕਰਕੇ ਪੱਠੇ ਖਾ ਲੈਣੇ ਆ, ਸੋਨਾ ਛੱਡ ਦੇਣਾ, ਉਹ ਨਿਰਖ ਨਹੀਂ ਹੈਗੀ। ਇਸੇ ਤਰ੍ਹਾਂ ਜਿਹੜਾ ਮਨਮੁਖ ਆ ਉਹਦੇ ਅੰਦਰ ਵੀ ਬਾਜੇ ਵੱਜਦੇ ਆ, ਪਰ ਸੰਤ ਤੋਂ ਬਿਨਾਂ ਵਿਸ਼ਵਾਸ ਨਹੀਂ ਆਉਂਦਾ। ਤਾਂ ਹੀ ਮਾਲਕ ਕਹਿੰਦੇ ਆ, ਧੁਰ ਮਸਤਕ ਜਿਨ ਕੋ ਲਿਖਿਆ ਜੇ ਗੁਰਮੁਖ ਰਹੇ ਲਿਵ ਲਾਏ। ਕਹਿੰਦੇ ਜਦ ਸੰਤਾਂ ਕੋਲੇ ਜਾਂਦੇ ਆ, ਉਹਨਾਂ ਪੁੱਛਦੇ ਆ, ਫਿਰ ਦੱਸਦੇ ਆ, ਹਰ ਸੰਤੋ ਦੇਖੋ ਨਜ਼ਰ ਕਰ ਨਿਕਟ ਵਸੇ ਭਰਪੂਰ। ਕਹਿੰਦਾ ਖਾਲੀ ਖਲਾ 'ਚ ਨਾਲ ਹੀ ਵਸਦਾ ਮਾਲਕ, ਭਰਪੂਰ ਆ, ਹਰੇਕ ਜਗ੍ਹਾ ਤੇ ਵਿਆਪਕ ਆ। ਆਪਦੀ ਸਿਆਣਪ ਛੱਡ ਦੋ, ਕਸੂ ਸਿਆਣਪ ਉਕਤ ਨਾ ਮੋਰੀ, ਏਕਾਸ ਠਾਕਰ ਪ੍ਰਭ ਤੋਰੀ। ਉਹ ਜਿਹੜੇ ਸੰਤ ਹੁੰਦੇ ਆ ਫਿਰ ਦੱਸਦੇ ਆ ਵੀ ਆਪਦੀ ਸਿਆਣਪ ਛੱਡ ਦੇ, ਸੋਚ ਛੱਡ ਦੇ, ਸੋਚੇ ਸੋਚਣਾ ਵੀ ਜੇ ਸੋਚੀ ਲਖਵਾ, ਸਹਿ ਸਿਆਣਪ ਲੱਖ ਹੋਏ ਤਾਂ ਇੱਕ ਨਾ ਚੱਲੇ ਨਾ। ਕਰੋ ਬੇਨਤੀ ਸੰਤਨ ਪਾਇਆ। ਕਹਿੰਦੇ ਜੇ ਅਸੀਂ ਬੇਨਤੀ ਕਰਦੇ ਵੀ ਸੰਤਾਂ ਦੇ ਨਾਲ ਰਲ ਕੇ ਸੰਗਤ ਵਿੱਚੋਂ, ਕਹਿੰਦੇ ਸੰਤ ਦੇ ਨਾਲ ਮਿਲਿਆ ਹਰ ਜਸ ਗਾਈਏ। ਫਿਰ ਸਾਨੂੰ ਇਹ ਚੀਜ਼ ਦਾ ਪਤਾ ਲੱਗ ਗਿਆ ਵੀ ਜਿਹੜੇ ਸਾਡੇ ਔਗਣ ਆ, ਜਦ ਅਸੀਂ ਪਹਿਚਾਣ ਲਿਆ, ਗੁਰਮਤਿ ਜਿਨੀ ਪਛਾਣਿਆ ਸੇ ਦੇਖੋ ਸਦਾ ਹਦੂਰ, ਸਾਡੇ ਨਾਲ ਦਾ ਹੈਗਾ। ਜਿਨ ਗੁਣ ਤਿੰਨ ਸਦ ਮਨ ਵਸੇ, ਔਗਣ ਬੰਤਿਆ ਦੂਰ। ਜਾਂ ਅਸੀਂ ਸਾਹਮਣੇ ਤਿਆਰ ਅਰਧ ਨੂੰ ਛੱਡ ਕੇ ਉਹਦੇ 'ਚ ਲਾ ਲਾਂਗੇ ਖਾਲੀ ਖਲਾ 'ਚ, ਇਹ ਸਤਿਗੁਰ ਆ। ਇਹਦੇ ਵਿੱਚ ਆਨੰਦ ਬਾਣੀ ਆ, ਉਹਦੇ ਮੁਖ ਦੀ ਆਵਾਜ਼ ਜਿਹਨੂੰ ਆਪਾਂ ਮਿਲਣਾ ਆਤਮ ਪ੍ਰਕਾਸ਼। ਜੇ ਆਪਾਂ ਬਾਣੀ ਸੁਣ ਲਾਂਗੇ, ਰਸ ਆਉਣ ਲੱਗ ਜੂਗਾ, ਸਾਡੇ ਮਨ ਦੀ ਮੈਲ ਲੈ ਜੂਗੀ, ਸਾਨੂੰ ਨਿਰੰਕਾਰ ਦਿਖਣ ਲੱਗ ਜੂਗਾ। ਤਾਂ ਹੀ ਤਾਂ ਮਾਲਕ ਕਹਿੰਦਾ, ਸੁਨ ਸਮਾਧ ਗੁਫਾ ਤੇ ਆਸਣ, ਕੇਵਲ ਪਾਰ ਬ੍ਰਹਮ ਤੇ ਵਾਸਣ, ਭਗਤ ਪ੍ਰਭ ਸਾ ਗੋਸ਼ਟ ਕਰਤਾ। ਤਾਂ ਹੀ ਮਾਲਕ ਕਹਿੰਦੇ ਆ ਵੀ ਮਨਮੁਖ ਇਹ ਤੋਂ ਦੂਰ ਆ, ਮਨਮੁਖ ਗੁਣ ਤੇ ਬਾਹਰ ਏ, ਬਿਨ ਨਾਵੇਂ ਮਰਦੇ ਚੂਆ। ਜਿਨ੍ਹਾਂ ਨੇ ਸ਼ਬਦ ਨੂੰ ਮੰਨ ਲਿਆ, ਸੁਣ ਲਿਆ, ਗੁਰੂ ਨੂੰ ਮਨ ਕੰਨ ਵਿੱਚ ਵਸਾ ਲਿਆ, ਉਹ ਮਾਲਕ ਦਾ ਤੇ ਪ੍ਰਵਾਨ ਆ। ਜਿਨ ਸ਼ਬਦ ਗੁਰੂ ਸੁਣ ਮੰਨਿਆ, ਤਿਨ ਮਨ ਧਿਆਇਆ ਹਰ ਸੋਏ। ਉਹਦੀ ਦਿਨ ਤੇ ਰਾਤ ਭਗਤੀ ਚੱਲ ਪੈਂਦੀ ਆ। ਅਨ ਦਿਨ ਭਗਤੀ ਰਤਿਆਂ, ਮਨ ਤਨ ਨਿਰਮਲ ਹੋਏ। ਜਿਹੜਾ ਇਹ ਰੰਗ ਆ ਕੱਚਾ ਕਸੁੰਭ ਦਾ, 4 ਦਿਨ ਦਾ ਵਾ, ਜਿਹਦੇ ਖਾਤਰ ਅਸੀਂ ਭੱਜੇ ਫਿਰਦੇ ਆ।
ਬਸਤਰ ਦਿਖਾਉਣ ਲੱਗ ਗਏ, ਜਟਾਂ ਵੱਡੇ ਵੱਡੇ ਰੱਖ ਕੇ ਪਾਉਣ ਲੱਗ ਗਏ। ਮਾਲਕ ਕਹਿੰਦਾ ਸਾਨੂੰ ਕਿਹਾ ਨਹੀਂ ਹੈ। ਮਾਲਕ ਕਹਿੰਦਾ ਪਿਆਰ ਦਿੱਤਾ, ਕਹਿੰਦਾ ਕੱਚਾ ਰੰਗ ਕੁਸੁੰਭ ਕਾ ਬਿਨਸ ਜਾਏ ਦੁੱਖ ਰੋਏ। ਕਹਿੰਦਾ ਇਹ 4 ਦਿਨ ਦਾ ਰੰਗ ਆ। ਹੁਣ ਕਿੱਡੇ ਕਿੱਡੇ ਰਾਜੇ ਆਏ ਆ, ਫਿਰ ਤਾਂ ਰਾਜੇ ਤਾਂ ਮਰਨ ਹੀ ਨਾ, ਪੈਸੇ ਵਾਲਾ ਮਰੇ ਨਾ, ਨਹੀਂ। ਜਿਸ ਅੰਦਰ ਨਾਮ ਪ੍ਰਗਾਸ ਆ, ਉਹ ਸਦਾ ਸਦਾ ਥਿਰ ਹੋਏ। ਜਿਹਦੇ ਅੰਦਰ ਪ੍ਰਕਾਸ਼ ਹੋ ਗਿਆ, ਮਾਲਕ ਨੇ ਕਿਰਪਾ ਕਰਕੇ ਗਿਆਨ ਦੇਤਾ, ਉਹਦੀ ਲਿਵ ਲੱਗਦੀ ਆ। ਇਹ ਜਨਮ ਪਦਾਰਥ ਪਾਇ ਕੇ ਹਰ ਨਾਮ ਨਾ ਚੇਤੇ ਲਿਵ ਲਾਏ। ਜਿਨ੍ਹਾਂ ਨੇ ਨਾਮ ਨੂੰ ਚਿੱਤ ਨਹੀਂ ਲਾਇਆ ਨਾ, ਇਹ ਪਦਾਰਥ ਲੈ ਲਿਆ ਪਰ ਚਿੱਤ 'ਚ ਨਹੀਂ ਵਸਾਇਆ। ਇਹ ਪੈਰ ਖਿਸਕ ਗਿਆ, ਮੁੜ ਕੇ ਨਹੀਂ ਆਉਣਾ। ਪਗ ਖਿਸਿਆ ਰਹਿਣਾ ਨਹੀਂ, ਆਗੇ ਠੌਰ ਨਾ ਪਾਏ। ਫਿਰ ਇਹ ਵੇਲਾ ਆਉਣਾ ਨਹੀਂ ਗੁਰੂ ਪਿਆਰਿਓ। ਉਹ ਵੇਲਾ ਹੱਥ ਨਾ ਆਵਈ, ਅੰਤ ਗਿਆ ਪਛਤਾਏ। ਜਾਂ ਫਿਰ ਜਮਾਂ ਨੇ ਡੰਡਾ ਸਿਰ ਤੇ ਰੱਖਣਾ, ਫਿਰ ਪਛਤਾਉਣਾ ਪੈਣਾ। ਜਿਸ ਨਦਰ ਕਰੇ ਸੋ ਉਬਰੇ, ਹਰ ਸੇਤੀ ਲਿਵ ਲਾਏ। ਦੇਖੋ, ਦੇਖਾ ਦੇਖੀ ਸਾਰੇ ਕਰਦੇ ਆ, ਮਾਲਕ ਤਾਂ ਬਹਿੰਦੇ ਨਹੀਂ ਹੈਗੇ। ਜਿਸ ਨਦਰ ਕਰੇ ਸੋ ਉਬਰੇ, ਹਰ ਸੇਤੀ ਲਿਵ ਲਾਏ। ਜਿਨ੍ਹਾਂ ਦੇ ਮਾਲਕ ਕਿਰਪਾ ਕਰਦਾ, ਕਹਿੰਦਾ ਦੇਖਾ ਦੇਖੀ ਸਭ ਕਰੇ, ਮਨਮੁਖ ਬੂਝ ਨਾ ਪਾਏ। ਇੱਕ ਸਾਂਝ ਹਰੇਕ ਕਰਦਾ ਆਪਣੇ ਆਪ, ਮੈਂ ਕਿਹੜਾ ਘੱਟ ਆ। ਜਿਨ ਗੁਰਮੁਖ ਹਿਰਦਾ ਸੋਧਾ, ਸੇ ਪਈ ਤਿਨ ਥਾਇ। ਜਿਨ੍ਹਾਂ ਦੇ ਹਿਰਦੇ ਸੋਧਾ, ਜਿਹੜੇ ਮਿੱਠ ਬੋਲਦੇ ਆ, ਮਿੱਠ ਬੋਲੜਾ ਜੀ ਮੇਰਾ ਸੱਜਣ ਸੁਆਮੀ ਮੋਰਾ, ਹੁਣ ਸੰਭਲ ਤੱਕੀਏ ਉਹ ਕਦੇ ਨਾ ਬੋਲੇ ਕੌੜਾ। ਉਹਨਾਂ ਕਹਾਣੀ ਸੁਣੀ ਆ ਮਾਲਕ ਦੀ। ਕਥ ਕਹਾਣੀ ਪ੍ਰੇਮ ਕੀ ਕੋ ਪ੍ਰੀਤਮ ਆਖੇ ਆਏ, ਤਿਸ ਦੇਵਾਂ ਮਨ ਆਪਣਾ ਨਿਵ ਨਿਵ ਲਾਗਾ ਪਾਏ। ਜਿਨ੍ਹਾਂ ਨੇ ਉਹਦੀ ਕਹਾਣੀ ਸੁਣ ਲਈ ਮਾਲਕ ਦੀ, ਉਹਨਾਂ ਨਾਲ ਸਦਾ ਤਾਣ ਰੱਖਣੀਆਂ। ਸਤਿਗੁਰ ਮੀਤ ਮਿਲਾਇਆ, ਮੈਂ ਸਦਾ ਸਦਾ ਤੇਰਾ ਤਾਣ। ਸਤਿਗੁਰ ਮੇਰਾ ਸਦਾ ਸਦਾ, ਨਾ ਆਵੇ ਨਾ ਜਾਏ, ਉਹ ਅਬਿਨਾਸੀ ਪੁਰਖਾ ਸਭ ਮੇਰੇ ਹੱਥ ਸਮਾਏ। ਤਾਂ ਹੀ ਮਾਲਕ ਕਹਿੰਦੇ ਆਪਾਂ ਨੂੰ ਨਾ ਬਖਸ਼ ਕਰਦੇ ਆ। ਕਹਿੰਦੇ ਹਰ ਗੁਣ ਗਾਵੇ ਹਰ ਨਿਤ ਪੜ੍ਹੇ, ਹਰ ਗੁਣ ਗਾਏ ਸਮਾਏ। ਵੀ ਪੜ੍ਹਨਾ ਤੇ ਵਿਚਾਰਨਾ, ਫਿਰ ਸੁਣਨਾ ਤੇ ਫਿਰ ਸਮਾਉਣਾ। ਇਹ ਪੜ੍ਹਨਾ, ਗਿਆਨ ਲੈਣਾ, ਫਿਰ ਦਿਨ ਦੇ ਕਰਮ ਦੇ ਨਾਲ ਧਰਮ ਕਰਨਾ, ਦਿਨ ਦੇ ਵਿੱਚ ਸਿਮਰ ਸਿਮਰ ਕਾਰਨ ਕਰਨਾ। ਕਿਵੇਂ ਪਿਆਰ ਕਰਨਾ? ਵਾਹ ਗੁਰੂ ਵਾਹ, ਅੰਤਰਗਤ ਕਰੀ ਜਾਣਾ। ਅੰਦਰ ਇੰਨਾ ਪਿਆਰ ਪਾ ਲਓ, ਇੰਨਾ ਪਿਆਰ ਪਾ ਲਓ, ਮਾਲਕ ਦੇਖਦਾ ਰਹੇ ਮੇਰਾ ਬੱਚਾ ਘਰੇ ਆ ਗਿਆ। ਤਾਂ ਹੀ ਕਹਿੰਦਾ ਪ੍ਰੇਮ ਪਟੋਲਾ ਤੈਸੇ ਦਿੱਤਾ, ਢੱਕਣ ਕੋ ਪਤ ਮੇਰੀ, ਦਾਨਾ ਬੀਨਾ ਸਾਈਂ ਮਿਲਣਾ, ਨਾਨਕ ਸਾਰ ਨਾ ਜਾਣਾ ਤੇਰੀ। ਫਿਰ ਤਾਂ ਹੀ ਕਹਿੰਦੇ ਆ, ਇਹ ਜਿਹੜਾ ਸਿਮਰ ਆ ਨਾ, ਇਹਦੇ ਨਾਲ ਮਨ ਜਾਗਦਾ। ਸਿਮਰ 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 ਗੁਰ ਆਪਣਾ ਸੋਇਆ ਮਨ ਜਗਾਈ।
ਅਸੀਂ ਪਤਾ ਕੀ ਕਰਦੇ ਹਾਂ? ਕਦੇ ਰਸ ਆ ਗਿਆ, ਨਾ ਆ ਗਿਆ, ਅਸੀਂ ਕਹਿੰਦੇ ਨਾ ਜੀ। ਮਾਲਕ ਕਹਿੰਦੇ ਆ, ਬਹੁਤ ਆਪਾਂ ਨੂੰ ਕਹਿੰਦੇ ਆ, ਅਸੀਂ ਜਦ ਦਾਸ ਬਣ ਕੇ ਮਾਲਕ ਦੇ ਦਰ 'ਤੇ ਚਲੇ ਗਏ, ਕਹਿੰਦੇ ਜੇ ਗੁਰ ਝਟਕੇ ਤਾਂ ਮੀਠਾ ਲਾਗੇ, ਜੇ ਬਖਸ਼ੇ ਤਾਂ ਗੁਰ ਵਡਿਆਈ। ਕਹਿੰਦੇ ਚਾਹੇ ਝਟਕਦਾ ਹੋਵੇ, ਚਾਹੇ ਬਖਸ਼ਦਾ ਹੋਵੇ, ਅਸੀਂ ਉਹਦੇ ਚਰਨਾਂ 'ਚ ਰਹਿਣਾ ਹੁੰਦਾ। ਤਾਂ ਹੀ ਮਾਲਕ ਕਹਿੰਦਾ, ਨਾਨਕ ਤਿਨ ਕੀ ਬਾਣੀ ਸਦਾ ਸੱਚ ਹੈ, ਜੇ ਨਾਮ ਰਹੇ ਲਿਵ ਲਾਏ। ਜਾਂ ਅਸੀਂ ਉਹ ਨਾਮ ਨਾਲ ਲਿਵ ਲਾ ਲਈ, ਪਹਿਚਾਣ ਲਿਆ, ਜਿਨੀ ਇੱਕ ਮਨ ਨਾਮ ਧਿਆਇਆ, ਗੁਰਮਤਿ ਵਿਚਾਰ, ਤਿਨ ਕੇ ਮੁਖ ਸਦਾ ਉਜਲੇ ਤੇ ਸੱਚੇ ਦਰਬਾਰ। ਓਏ ਅੰਮ੍ਰਿਤ ਪੀਵੇ ਸਦਾ ਸਦਾ ਸੱਚੇ ਨਾਮ ਪਿਆਰ। ਭਾਈ ਰੇ ਗੁਰਮੁਖ ਸਦਾ ਪਤ ਹੋਏ, ਹਰ ਹਰ ਸਦਾ ਧਿਆਈਏ ਮਲ ਹਉਮੈ ਕੱਢੇ ਧੋਏ। ਇਸ ਤਰ੍ਹਾਂ ਗੁਰੂ ਪਿਆਰੋ, ਜੋ ਅੱਜ ਦਾ ਵਿਸ਼ਾ ਵਾ ਆਪਣਾ, ਮਾਲਕ ਨੇ ਕਿਰਪਾ ਕੀਤੀ ਹੈ, ਬੜੇ ਪਿਆਰ ਨਾਲ ਚੱਲਣਾ ਆਪਾਂ ਕਿਵੇਂ। ਸਾਡਾ ਪੂਰਬ ਦਾ ਕਰਮ ਜਾਗਿਆ, ਜੇ ਪੂਰਬ ਹੋਵੇ ਲਿਖਿਆ ਤਾਂ ਅੰਮ੍ਰਿਤ ਸਹਿਜ ਪੀਓ। ਕਿਉਂ? ਸੁੱਤਿਆਂ ਗੁਰ ਸਾਲਾਹੀਏ, ਉੱਠਦਿਆਂ ਵੀ ਗੁਰ ਅਲਾਓ, ਕੋਈ ਐਸਾ ਗੁਰਮੁਖ ਜੇ ਮਿਲੇ, ਹਉ ਤਾਂ ਕੇ ਲਾਗੇ ਪਾਉ। ਭਾਈ ਸੇਵਾ ਸਿੰਘ ਮਿਲ ਗਿਆ, ਤਰੀਕਾ ਦੱਸਤਾ। ਹੁਣ ਆਪਾਂ ਦਿਨ ਦੇ ਵਿੱਚ ਯਾਦ ਰੱਖਣਾ, ਵਾਹਿਗੁਰੂ, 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 ਵਾਹਿਗੁਰੂ। ਫਿਰ ਇੱਕ ਸ਼ਬਦ ਸਾਇਲੈਂਟ ਕਰ ਲੈਣਾ, ਵਾਹ ਤੇ ਗੁਰੂ ਬੋਲਣਾ, ਪੌਣ ਨਾ ਖਿੱਚ ਕੇ, ਗੁਰੂ, ਗੁਰੂ, ਬੜੇ ਪਿਆਰ ਨਾਲ। ਫਿਰ ਉਹ ਤੋਂ ਬਾਅਦ ਆਪਾਂ ਸ਼ਾਰਟਕਟ ਹੁੰਦੇ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜਾਂ ਪੈਣਾ, ਵਾਹਿਗੁਰੂ ਥੋੜ੍ਹਾ ਕਰਕੇ, ਫਿਰ ਉਹ ਤੋਂ ਬਾਅਦ ਅਸੀਂ ਜਦ ਸਾਡੇ ਘਰੇ ਬੈਠਣਾ ਪੈਣਾ, ਫਿਰ ਬੜਾ ਥੋੜ੍ਹਾ ਲੰਬਾ ਕਰਕੇ, ਅੱਖਾਂ ਬੰਦ ਕਰਕੇ, ਸਿਮਰਨ ਕਰਕੇ ਨਾ ਮਾੜਾ ਵਾਹਿਗੁਰੂ, ਗੁਰੂ ਬਾਹਰ ਨੂੰ, ਵਾਹ ਕੰਠ ਤੱਕ ਆ, ਨਾਭੀ ਤੱਕ ਆਪਾਂ ਚੱਲਣਾ। ਫਿਰ ਅਸੀਂ ਉਹ ਬੋਲ ਦੇ ਵਿੱਚ ਹੀ ਸਮਾ ਜਾਣਾ, ਜਿੱਥੇ ਜੋ ਅੱਜ ਦਾ ਵਿਸ਼ਾ ਵਾ, ਸੁੱਤਿਆਂ ਗੁਰ ਸਲਾਹੀਏ, ਉੱਠਦਿਆਂ ਵੀ ਗੁਰ ਅਲਾਓ। ਫਿਰ ਉੱਠਦੇ ਸਮੇਂ ਵੀ ਕਰਨਾ, ਫਿਰ ਲੋਕ ਸੁਖੀਏ ਤੇ ਪਰਲੋਕ ਸੇਲੇ ਬਣ ਜਾਂਦੇ ਆ। ਫਿਰ ਕਹਿੰਦੇ ਆ, ਭਗਤ ਭੰਡਾਰ ਭਰੇ ਭਗਤੀ ਹਰ, ਤੇਰੇ ਜਿਸ ਭਾਵੇ ਤਿਸ ਦਵਾਈ। ਫਿਰ ਮਾਲਕ ਬਖਸ਼ ਕਰਦਾ, ਅਸੀਂ ਉਸੇ ਫਿਰ ਮਤਲਬ ਸਾਡਾ ਬਿਰਥਾ ਨਹੀਂ ਜਾਂਦਾ ਹੈਗਾ। ਅਸੀਂ ਮਾਲਕ ਦੇ ਦਾਸ ਬਣ ਗਏ, ਨੌਕਰ ਬਣ ਗਏ, ਮਾਲਕ ਸਾਡੇ ਤੇ ਕਿਰਪਾ ਕਰਦਾ। ਫਿਰ ਉਹ ਦੇਖਦਾ, ਅੰਦਰ ਸੱਚਾ ਨੇਹੁ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾ ਸਾਹਮਣੇ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।